ਨੀ ਹੁਣ ਕਿਉਂ ਅੱਖਾਂ 'ਚ ਘਸੁੰਨ ਲੈ ਕੇ ਬਹਿ ਗਈ ਆ? ਅਜੇ ਵੀ ਦੱਸ ਦੇ ਸੱਚ ਸੱਚ ਵੀ ਕਦੋਂ ਦੀ ਤੇਰੀ ਗੱਲਬਾਤ ਚੱਲਣ ਡਈ ਸੀ ਉਹਦੇ ਨਾਲ?
ਹੱਦ ਹੋ ਗਈ ਆ ਮੰਮੀ, ਹੱਦ ਹੀ ਹੋ ਗਈ ਆ ਭਾਬੀ ਵਾਲੀ। ਮੈਂ ਜਦੋਂ ਕਹਿਣ ਡਈ ਆ, ਇੰਨੀ ਵਾਰੀ ਤੁਹਾਨੂੰ ਮੈਂ ਕਹਿਤਾ, ਮੇਰੀ ਕੋਈ ਇਹੋ ਜਿਹੀ ਗੱਲਬਾਤ ਉਹਦੇ ਨਾਲ ਨਹੀਂ ਹੈਗੀ ਜਿਹੜੀ ਤੁਸੀਂ ਬਣਾਈ ਜਾਣ ਡੇ ਆ। ਕਿਉਂ ਧੱਕੇ ਨਾਲ ਮਨਾਉਣ ਤੇ ਤੁੱਲੇ ਆ?
ਇੰਨੀ ਨਾ ਭੋਲੀ ਤੂੰ ਹੈ ਨਹੀਂ ਆ ਜਿੰਨੀ ਤੂੰ ਹੁਣ ਬਣਦੀ ਆ। ਮੰਮੀ, ਵੇਖ ਲਓ ਇਹਦੇ ਤੁਹਾਡੇ ਸਾਹਮਣੇ ਹੀ ਵੇਖ ਲਓ ਕੰਮ ਇਹਦੇ। ਮੈਂ ਤੁਹਾਨੂੰ ਉਦੋਂ ਵੜਨੀ ਹੁੰਨੀ ਆ, ਬੜਾ ਮੈਂ ਤੁਹਾਨੂੰ ਕਿਹਾ ਸੀ, ਪਰ ਤੁਸੀਂ ਆਂਦੇ ਸੀ ਵੀ ਨਹੀਂ, ਇਹ ਭੌਂਕਦੀ ਆ। ਮੈਂ ਆਨੀ ਇਹਦੇ ਚਾਲ ਚੱਲਣ ਨਹੀਂ ਚੰਗੇ ਹੈਗੇ, ਇਹਨੂੰ ਵਿਆਹ ਦੋ ਕਿਤੇ, ਫਾਹ ਵੜ ਦੋ ਇਹਦਾ। ਪਰ ਨਹੀਂ, ਤੁਸੀਂ ਤੇ ਗੱਲ ਹੀ ਨਹੀਂ ਸੀ ਮੇਰੀ ਮੰਨਦੇ। ਹੁਣ ਪੈ ਗਈ ਨਾ ਠੰਡ, ਹੁਣ ਪਿੰਡ ਸਾਰੇ ਵਿੱਚ ਦਵਾਈ ਵੱਜੇਗੀ ਨਾ ਤੇ ਫਿਰ ਤੁਹਾਨੂੰ ਲੱਗੇਗਾ ਪਤਾ।
ਇਹੋ ਦਿਨ ਤੇ ਤੂੰ ਡੀਕਣ ਡਈ ਸੀ ਵੀ ਕਿੱਦਣ ਮੈਨੂੰ ਇਹਦੀ ਕੋਈ ਨਿੱਕੀ ਜਿਹੀ ਗੱਲ ਪਤਾ ਲੱਗੇ ਤੇ ਮੈਂ ਪੂਰੇ ਪਿੰਡ 'ਚ ਹੁੱਬ ਹੁੱਬ ਕੇ ਦੱਸਾਂ ਵੀ ਮੇਰੀ ਨਨਾਣ ਏਦਾਂ ਦੀ ਆ।
ਤੇ ਫਿਰ ਤੂੰ ਮੌਕਾ ਹੀ ਕਿਉਂ ਦਿੱਤਾ ਇਦਾਂ ਦਾ ਜੇ ਮੈਂ ਇਹੋ ਹੀ ਡੀਕਣ ਡਈ ਸੀ?
ਕੀ ਮੌਕਾ ਦੇਤਾ ਮੈਂ? ਕੀ ਤੂੰ ਮੇਰਾ ਮਾੜਾ ਵੇਖ ਲਿਆ? ਉਹ ਜੇ ਉਹਨੇ ਗੱਲ ਕਰ ਦਿੱਤੀ, ਉਹਨੂੰ ਕਲੈਣੇ ਨੂੰ ਇੱਥੇ ਸੱਦ ਕੇ ਪੁੱਛੋ, ਉਹਨੂੰ ਕਹੋ, ਉਹਨੂੰ ਜਾ ਕੇ ਪੁੱਛੋ ਵੀ ਆਹ ਗੱਲ ਕਿਉਂ ਕੀਤੀ ਆ। ਜੇ ਕੋਈ ਵੀ ਉਹ ਮੇਰਾ ਤੁਹਾਨੂੰ ਪ੍ਰੂਫ ਦੇ ਦਿੰਦਾ ਨਾ, ਤੇ ਫੇਰ ਮੇਰੇ ਨਾਲ ਗੱਲ ਕਰਿਓ।
ਅਸੀਂ ਕਿਉਂ ਸੱਦੀਏ?
ਐਵੇਂ ਬਿਨਾਂ ਮਤਲਬ ਤੋਂ ਨਾ ਮੇਰੇ ਸਿਰ ਤੇ ਚੜੀ ਜਾਓ।
ਅਜੇ ਵੀ ਬਿਨਾ ਮਤਲਬ ਆ? ਅਜੇ ਤੈਨੂੰ ਕੱਲੀ ਨੂੰ ਸੱਦਣ ਡਿਆ, ਹੋਰ ਤੈਨੂੰ ਉਹਨੂੰ ਕੀ ਪੁੱਛ ਲਿਆ ਸੀ? ਅਜੇ ਵੀ ਕੋਈ ਬਿਨਾ ਮਤਲਬ ਤੋਂ ਅਸੀਂ ਗੱਲ ਕਰਨ ਡੇ ਆ, ਹਨਾ?
ਹਾਏ ਓਏ ਰੱਬਾ, ਇਸੇ ਗੱਲ ਦਾ ਤੇ ਸਿਆਪਾ ਵਾ ਵੀ ਉਹਨੇ ਇੰਨੀ ਗੱਲ ਕਹਿ ਕਿਉਂ ਦਿੱਤੀ ਆ?
ਨਹੀਂ, ਸਿਆਪਾ ਇਸ ਗੱਲ ਦਾ ਨਹੀਂ ਆ, ਸਿਆਪਾ ਇਸ ਗੱਲ ਦਾ ਵਾ ਵੀ ਉਹਨੇ ਸਾਰਿਆਂ ਸਾਹਮਣੇ ਕਹਿਤੀ ਆ। ਤੈਨੂੰ ਕੱਲੀ ਨੂੰ ਕਹਿ ਦਿੰਦਾ ਨਾ, ਫਿਰ ਬੜੀ ਖੁਸ਼ ਆ, ਕਿਉਂਕਿ ਸਾਨੂੰ ਤੇ ਪਤਾ ਹੀ ਨਹੀਂ ਕੁਛ ਲੱਗਣਾ। ਹੁਣ ਤੇਰੀ ਚੋਰੀ ਜੀ ਫੜੀ ਗਈ ਆ ਤੇ ਬੁੱਢੜੀ ਆ ਹੁਣ ਆਪ।
ਮੰਮੀ,
ਤੇ ਹੁਣ ਤੂੰ ਜਦੋਂ ਮੇਰੇ ਪੇਕਿਆਂ ਦੀ ਗੱਲ ਹੁੰਦੀ ਆ, ਉਦੋਂ ਤਾਂ ਤੂੰ ਏਡੀ ਲੰਮੀ ਜ਼ਬਾਨ ਕੱਢ ਲੈਂਦੀ ਆ। ਹੁਣ ਜ਼ਬਾਨ ਤਾਲੂ ਨੂੰ ਲੱਗ ਗਈ ਆ। ਹੁਣ ਆਪਣੀ ਧੀ ਦੀ ਵਾਰੀ ਆਈ, ਕਰ ਹਾਂ ਗੱਲ।
ਵੇ ਇਹਨੂੰ ਚੁੱਪ ਕਰਾ ਲੈ, ਕਰਾ ਲੈ ਚੁੱਪ ਇਹਨੂੰ। ਕਿਉਂ ਕੋਈ ਜੀ ਲੱਲਣਾ? ਅੰਦਰੇ ਅੰਦਰ ਤੇ ਇਹ ਬੜੀ ਖੁਸ਼ ਹੋਣੀ ਏ ਵੀ ਇਹ ਮੈਨੂੰ ਮੌਕਾ ਮਿਲਿਆ ਕੂਣ ਦਾ।
ਤੇ ਮੌਕਾ ਦਿੱਤਾ ਕਿੰਨੇ ਆ? ਉਹ ਇਹਨੇ ਮੌਕਾ ਦਿੱਤਾ ਵਾ। ਨਾ ਇਹੋ ਜਿਹੇ ਕੰਮ ਕਰਦੀ ਤੇ ਨਾ ਉਹ ਇਹਨੂੰ ਗੱਲਾਂ ਕਰਦੀ। ਨਾਲੇ ਮਾਤਾ, ਤੈਨੂੰ ਮੈਂ ਪਹਿਲੇ ਦਿਨ ਹੀ ਸਮਝਾਤਾ ਸੀ ਵੀ ਇਹ ਗਲਤ ਫੋਨ ਆਉਣ ਡਿਆ ਈ, ਇਹਨੂੰ ਸਮਝਾ ਲਾ, ਤੇ ਤੂੰ ਵੀ ਉਧਰ ਇਹਦੀ ਸਾਈਡ ਲਈ ਸੀ। ਨਹੀਂ, ਉਹ ਤੇ ਮੁੰਡਾ ਹੀ ਬੜਾ ਚੰਗਾ ਵਾ, ਵੇਖ ਲਿਆ ਨਾ ਕਿੰਨਾ ਕੁ ਚੰਗਾ ਵਾ।
ਵੇਖ ਲਓ, ਧੀ ਦਾ ਕਸੂਰ ਆ। ਅਜੇ ਵੀ ਨੂੰਹ ਨੂੰ ਆਂਦੇ ਚੁੱਪ ਕਰਾ ਲਾ। ਰਗਾਂ ਘੁੱਟ ਦੋ ਹਾਂ ਮੇਰੀਆਂ, ਮਾਰ ਦੋ ਮੈਨੂੰ। ਮੈਂ ਚੰਗੀ ਨਹੀਂ ਨਾ ਤੁਹਾਨੂੰ ਲੱਗਦੀ ਕੁੰਦੀ? ਫੇਰ ਸੌਖੇ ਹੋ ਜਾਓਗੇ ਨਾ।
ਤੂੰ ਵੀ ਉਦੋਂ ਹੀ ਕੁੰਨੀ ਆ ਜਦੋਂ ਸਾਡੀ ਗੱਲ ਹੁੰਦੀ ਆ। ਆਪਣੇ ਵਾਲੀ ਤੇ ਤੂੰ ਵੀ ਪਛਾਹ ਹੋ ਜਾਨੀ ਆ।
ਹਾਂ ਤੇ ਦੱਸ।
ਉਦਾਂ ਤੇ ਉਹਨੂੰ ਗੋਡੇ ਨਾਲ ਜੋੜ ਕੇ ਰੱਖਦੀ ਆ ਵੀ ਤੂੰ ਬਾਹਰ ਨਹੀਂ ਜਾਣਾ, ਸਾਡਾ ਖਰਚਾ ਨਹੀਂ ਹੋਣਾ ਚਾਹੀਦਾ।
ਨਹੀਂ, ਆਪਣੇ ਬੰਦੇ ਨੂੰ ਗੋਡੇ ਨਾਲ ਜੋੜ ਕੇ ਰੱਖਣ ਦੀ ਆ ਨਾ, ਤੇਰੇ ਵਾਂਗੂ ਬਗਾਨਿਆਂ ਦੇ ਫੋਨ ਨਹੀਂ ਆਉਂਦੇ। ਗੋਡੇ ਨਾਲ ਜੋੜ ਕੇ ਰੱਖਣੀ ਆ ਤੇ ਫੇਰ ਹੀ ਬਚਿਆ ਵਾ। ਜੇ ਕਿਤੇ ਢਿੱਲ ਦੇ ਦੇਣਾ ਤੇ ਤੇਰੇ ਵਾਂਗੂ ਫੋਨ ਨਾ ਆਉਣ ਡੈ ਬਣ। ਇਹ ਤੇ ਮੇਰੀ ਭਲਮਾਨ ਸੀ ਵੀ ਜਿਹੜਾ ਮੈਂ ਲਾ ਕੇ ਰੱਖਿਆ ਨਾਲ ਵੀ ਕਿਸੇ ਦੇ ਫੋਨ ਨਾ ਬਾਹਰ ਆਉਣ, ਕਿਸੇ ਦੀ ਹਿੰਮਤ ਨਹੀਂ ਪੈਂਦੀ ਵੀ ਕੋਈ ਫੋਨ ਕਰ ਜੇ।
ਵੇਖਿਆ ਆ, ਤੇਰਾ ਕਸੂਰ ਆ ਸਾਰਾ। ਆ ਤੇਰੇ ਕਰਕੇ ਮੈਨੂੰ ਅੱਜ ਦੀਆਂ ਗੱਲਾਂ ਸੁਣਨੀਆਂ ਪੈਣ ਡੀਆਂ, ਨਹੀਂ ਤੇ ਕਿਸੇ ਦੀ ਹਿੰਮਤ ਨਹੀਂ ਹੈਗੀ ਇੰਨੀ ਵੀ ਮੇਰੇ ਕਰੈਕਟਰ ਤੇ ਉਂਗਲੀ ਚੁੱਕ ਜੇ।
ਚੁੱਪ ਕਰ ਜੋ ਚਾਉਣਿਆ, ਬਾਹਰ ਕੋਈ ਗੇਟ 'ਚ ਆਇਆ ਜੇ।
ਇਹ ਕੌਣ ਆ ਗਏ ਆ?
ਵੇ ਉਹ ਹੀ ਮੁੰਡਾ ਸਟੋਰ ਵਾਲਾ ਜਿਹਨੇ ਫੋਨ ਕੀਤਾ ਸੀ।
ਲੈ ਮਾਈ, ਆ ਗਈ ਤੇਰਾ ਜਵਾਈ, ਪਾਇਆ ਹੁਣ ਸ਼ਗਨ ਜਾ ਕੇ।
ਨਹੀਂ ਆਵੇ ਤੇਰੇ ਅੱਗੇ ਜੋੜੇ ਹੱਥ, ਚੁੱਪ ਕਰ ਜਾ ਹੁਣ।
ਪੈ ਗਈ ਨਾ ਠੰਡ ਤੈਨੂੰ ਵੀ, ਵੱਜਣ ਡੈ ਪਏ ਨੇ ਗੇੜੀਆਂ ਘਰ ਤੱਕ। ਇਹੋ ਚਾਹੁੰਨੀ ਹਨਾ।
ਉਹ ਬੜੀ ਹਿੰਮਤ ਆ ਤੇਰੇ 'ਚ, ਤੂੰ ਘਰ ਵੀ ਆ ਗਿਆ। ਮੰਮੀ ਜੀ ਤਾਂ ਸੱਚ ਹੀ ਕਹਿੰਦੀ ਸੀ ਵੀ ਇਹ ਕਿਸੇ ਦਿਨ ਘਰ ਵੀ ਆਇਆ ਕਰੂਗਾ। ਵੇਖ ਲਾ ਉਹ ਗੱਲ ਹੋਈ ਆ, ਉਹ ਇਹਨੇ ਤੇ 2 ਘੰਟੇ ਨਹੀਂ ਕੱਢੇ।
ਪੁੱਤ, ਹੋਰ ਵੀ ਕੋਈ ਕਸਰ ਰਹਿ ਗਈ ਸੀ ਜਿਹੜੀ ਹੁਣ ਤੂੰ ਪੂਰੀ ਕਰਨ ਆਇਆ?
ਭੈਣ ਜੀ, ਹੌਸਲੇ ਨਾਲ ਗੱਲ ਕਰੋ, ਅਸੀਂ ਗੱਲ ਹੀ ਕਰਨ ਆਏ ਆ। ਚਲੋ ਅਸੀਂ ਅੰਦਰ ਜਾ ਕੇ ਤੇ ਬਹਿ ਕੇ ਗੱਲ ਕਰਨੇ ਆ।
ਨਾ ਭੈਣ ਜੀ, ਹੁਣ ਕਿਹੜੀ ਰਹਿ ਗਈ ਗੱਲ ਕਰਨ ਵਾਲੀ? ਜਿਹੜੀ ਗੱਲ ਕਰਨੀ ਉਹ ਤਾਂ ਉਹਨੇ ਕਰਤੀ ਆ।
ਉਹ ਤੁਸੀਂ ਗਲਤਫਹਿਮੀ ਦਾ ਸ਼ਿਕਾਰ ਹੋਏ ਜੇ, ਐਡੀ ਵੀ ਗੱਲ ਨਹੀਂ ਹੋਈ ਜਿੱਡੀ ਤੁਸੀਂ ਸਮਝ ਕੇ ਬੈਠੇ ਜੇ।
ਆਹੋ, ਤੇਰੇ ਵਾਸਤੇ ਕਾਹਤੋਂ ਵੱਡੀ ਗੱਲ ਹੋਣੀ ਆ? ਉਹ ਵੱਡੀ ਗੱਲ ਤੇ ਮੇਰੇ ਵਾਸਤੇ ਆ ਜਿਹਦੀ ਉਹ ਭੈਣ ਵਾ।
ਜੀ ਇਹਦੇ ਵਾਸਤੇ ਵੱਡੀ ਗੱਲ ਤੇ ਉਦੋਂ ਹੋਣੀ ਸੀ ਜਦੋਂ ਇਹ ਕੱਢ ਕੇ ਲੈ ਜਾਂਦਾ।
ਵੇਖੋ ਭੈਣ ਜੀ, ਬਹੁਤੀਆਂ ਵੱਧ ਘੱਟ ਗੱਲਾਂ ਮੂੰਹ ਚੋਂ ਨਾ ਕੱਢੋ, ਕੋਈ ਫਾਇਦਾ ਨਹੀਂ ਹੈਗਾ। ਜਿੰਨੀ ਕੁ ਗੱਲ ਦਾ ਸਾਨੂੰ ਪਤਾ ਆ, ਚਲੋ ਜਿਹੜੀ ਵੀ ਉਹਨੇ ਗੱਲਬਾਤ ਕੀਤੀ ਆ ਉਸੇ ਚੀਜ਼ ਦਾ ਤਾਂ ਅਸੀਂ ਹੱਲ ਕਰਨ ਆਏ ਆ। ਪਰ ਜੇ ਅਸੀਂ ਇੱਥੇ ਲੜੀ ਜਾਵਾਂਗੇ ਤਾਂ ਫਿਰ ਗੱਲ ਹੋਊਗੀ ਕਿੱਦਾਂ? ਜੇ ਸਾਡੀ ਗਲਤੀ ਹੋਊਗੀ ਨਾ ਤਾਂ ਕੋਈ ਨਹੀਂ, ਅਸੀਂ ਮਾਫੀ ਮੰਗ ਲਾਂਗੇ ਤੁਹਾਡੇ ਕੋਲੋਂ।
ਧੀਏ, ਅਸੀਂ ਵੀ ਇੱਜ਼ਤਦਾਰ ਬੰਦੇ ਆ, ਤੁਹਾਡੀ ਇੱਜ਼ਤ ਦਾ ਤੇ ਆਪਣੀ ਇੱਜ਼ਤ ਦਾ ਅਸੀਂ ਕੋਈ ਤਮਾਸ਼ਾ ਬਣਾਉਣ ਨਹੀਂ ਆਏ। ਅਸੀਂ ਤੇ ਬਹਿ ਕੇ ਗੱਲ ਕਰਨ ਆਏ ਆ। ਚਲੋ ਬਹਿ ਕੇ ਗੱਲ ਕਰ ਲਈਏ।
ਚਲੋ ਆਜੋ, ਕਰ ਲਓ ਬੈਗ ਜਿਹੜੀ ਕਰਨੀ।
ਆਜੋ, ਵੇਖ ਲੈਨੇ ਤੁਸੀਂ ਵੀ ਕਿਹੜੀ ਗੱਲ ਕਰਦੇ ਜੇ। ਨਾ ਕਰ ਲਓ ਹੁਣ ਕੋਈ ਗੱਲ ਕਿ ਚੁੱਪ ਕਰਕੇ ਬਹਿਣ ਹੀ ਆਏ ਜੇ?
ਸਭ ਤੋਂ ਪਹਿਲਾਂ ਮੈਨੂੰ ਤੁਸੀਂ ਇਹ ਦੱਸੋ ਕਿ ਜਦੋਂ ਸਾਡੇ ਵਿੱਚ ਕਦੀ ਇਹੋ ਜਿਹੀ ਕੋਈ ਗੱਲਬਾਤ ਹੋਈ ਨਹੀਂ, ਸਿਰਫ ਇੱਕ ਦਵਾਈ ਨੂੰ ਲੈ ਕੇ ਅਸੀਂ ਗੱਲ ਕਰਦੇ ਰਹੇ ਆ। ਤੁਹਾਡੇ ਤੇ ਇੰਨਾ ਯਕੀਨ ਕਰਕੇ ਮੈਂ ਤੁਹਾਨੂੰ ਨੰਬਰ ਦਿੱਤਾ ਸੀ ਵੀ ਚਲੋ ਤੁਸੀਂ ਸਾਡੇ ਬਾਰੇ ਚੰਗਾ ਸੋਚਦੇ ਆ, ਸਾਡੇ ਬਾਰੇ ਭਲਾ ਸੋਚਦੇ ਆ ਕਿ ਦਵਾਈ ਸਾਡੀ ਘਰ ਦੀ ਘਰੇ ਪਹੁੰਚ ਜਾਂਦੀ ਆ, ਸਾਨੂੰ ਜਾਣਾ ਆਉਣਾ ਨਹੀਂ ਪੈਂਦਾ। ਤੁਸੀਂ ਫੋਨ ਲਾਉਂਦੇ ਸੀ, ਮੰਮੀ ਦਾ ਹਾਲ ਚਾਲ ਪੁੱਛਦੇ ਸੀ ਜਾਂ ਦਵਾਈ ਬਾਰੇ ਗੱਲ ਕਰਦੇ ਸੀ। ਤੁਸੀਂ ਮੇਰੇ ਨਾਲ ਕਦੀ ਕੋਈ ਅੱਜ ਤੱਕ ਚੰਗੀ ਮਾੜੀ ਗੱਲ ਨਹੀਂ ਕੀਤੀ। ਇਸੇ ਵਜ੍ਹਾ ਕਰਕੇ ਮੈਂ ਤੁਹਾਡਾ ਫੋਨ ਸੁਣ ਲੈਂਦੀ ਹੁੰਦੀ ਸੀ ਕਿ ਇਹ ਕਿਹੜਾ ਕਦੀ ਕੋਈ ਮਾੜੀ ਗੱਲ ਕਰਦਾ ਆ। ਪਰ ਮੈਨੂੰ ਇਹ ਨਹੀਂ ਸਮਝ ਲੱਗਣ ਦੀ, ਅੱਜ ਤੁਸੀਂ ਅਚਾਨਕ ਮੈਨੂੰ ਪੈਂਦੇ ਹੀ ਕਹਿ ਦਿੱਤਾ ਵੀ ਮੈਨੂੰ ਕਿਤੇ ਇਕੱਲੀ ਤੂੰ ਮਿਲ ਸਕਦੀ ਆ। ਇਹਦਾ ਕੀ ਮਤਲਬ ਆ? ਤੁਸੀਂ ਇੰਨੀ ਗੱਲ ਕਿਉਂ ਕਹੀ ਮੈਨੂੰ?
ਵੇ ਤੈਨੂੰ ਪਤਾ ਤੇਰੀ ਇਸ ਗੱਲ ਨੇ ਸਾਡੇ ਘਰ ਕਿੱਡਾ ਵੱਡਾ ਸਿਆਪਾ ਪਾਤਾ? ਸਾਰਿਆਂ ਦੇ ਹੁੰਦਿਆਂ ਮੇਰੀ ਕੁੜੀ ਨੂੰ ਝੂਠਿਆ ਪਵਾਤਾ ਤੂੰ।
ਡਾਕਟਰ ਸਾਹਿਬ, ਕਰ ਲਓ ਜਿਹੜੀ ਗੱਲ ਕਰਨੀ ਆ ਹੁਣ, ਕਿ ਜਾਂ ਅਜੇ ਵੀ ਕੱਲੀ ਨਾਲ ਹੀ ਗੱਲ ਕਰਨੀ ਆ?
ਵੀਰ, ਕਰਦਾ ਨਹੀਂ ਗੱਲ ਹੁਣ। ਘਰ ਤਾਂ ਬੜੀ ਕਾਹਲੀ ਪਈ ਸੀ ਜਾ ਕੇ ਮੈਂ ਉੱਥੇ ਗੱਲ ਕਰਨੀ ਆ।
ਗੱਲ ਤੇ ਮੈਂ ਕਰਨੀ ਆ, ਮੈਂ ਇਹਨਾਂ ਲਈ ਡਿਆ ਵਾਂ ਵੇਖਣ, ਪਹਿਲਾਂ ਇਹੋ ਕਰ ਲੈਣ ਸਾਰੀਆਂ ਜਿੰਨੀਆਂ ਕਰਨੀਆਂ ਇਹਨਾਂ ਨੇ, ਇਹਨਾਂ ਦੀਆਂ ਸੁਣ ਲਾਂ ਮੈਂ ਪਹਿਲਾਂ, ਫੇਰ ਹੀ ਮੈਂ ਆਪਣੀ ਕਰਦਾ ਵਾਂ। ਬਾਕੀ ਹੁਣ ਤੁਸੀਂ ਦੱਸ ਦਿਓ ਬਈ, ਜੇ ਤਾਂ ਤੁਸੀਂ ਸਾਰਿਆਂ ਨੇ ਕਰ ਲਈਆਂ ਨੇ ਤੇ ਫਿਰ ਮੈਂ ਆਪਣੀ ਕਰਾਂ, ਕਿ ਜਾਂ ਅਜੇ ਵੀ ਕਿਸੇ ਨੇ ਕੋਈ ਗੱਲ ਕਹਿਣੀ ਆ ਮੈਨੂੰ? ਜੇ ਕਿਸੇ ਨੇ ਕਹਿਣੀ ਆ ਤਾਂ ਮੈਨੂੰ ਕਹਿ ਸਕਦਾ।
ਹੋਰ ਕਿਸੇ ਨੇ ਕੋਈ ਗੱਲ ਨਹੀਂ ਕਰਨੀ, ਸਾਨੂੰ ਪਹਿਲਾਂ ਇਸ ਗੱਲ ਦਾ ਜਵਾਬ ਚਾਹੀਦਾ ਜਿਹੜੀ ਤੁਸੀਂ ਆਪ ਗੱਲ ਕੀਤੀ ਸੀ। ਦੱਸੋ ਹੁਣ ਕਿਉਂ ਕੀਤੀ ਸੀ ਇਹ ਗੱਲ?
ਵੇਖੋ ਜੀ, ਮੇਰਾ ਕੋਈ ਵੀ ਇਰਾਦਾ ਨਹੀਂ ਹੈਗਾ ਕਿ ਮੈਂ ਤੁਹਾਡਾ ਦਿਲ ਦੁਖਾਵਾਂ, ਤੇ ਫਿਰ ਵੀ ਜੇ ਮੇਰੀ ਵਜ੍ਹਾ ਨਾਲ ਤੁਹਾਡਾ ਦਿਲ ਦੁਖਿਆ ਹੋਵੇ ਤੇ ਮੈਂ ਤੁਹਾਡੇ ਸਾਰਿਆਂ ਕੋਲੋਂ ਹੱਥ ਜੋੜ ਕੇ ਮਾਫੀ ਮੰਗਦਾ। ਤੇ ਮੈਂ ਇੱਥੇ ਇਸ ਕਰਕੇ ਆਇਆ ਕਿ ਮੇਰੇ ਫੋਨ ਦੇ ਨਾਲ ਤੁਹਾਡੇ ਘਰ ਦੇ ਵਿੱਚ ਵਾਹਵਾ ਕਲੇਸ਼ ਪੈ ਗਿਆ ਸੀ, ਤੇ ਮੈਂ ਇਹਨਾਂ ਦੇ ਨਾਲ ਗੱਲ ਇਹ ਕਰਨੀ ਸੀ ਇਕੱਲਿਆਂ ਦੇ ਨਾਲ ਕਿ ਜਦੋਂ ਤੋਂ ਤੁਸੀਂ ਮੇਰੀ ਦੁਕਾਨ ਤੇ ਜਾਣਾ ਸ਼ੁਰੂ ਕੀਤਾ ਤੇ ਮੈਂ ਇਹਨਾਂ ਨੂੰ ਪਹਿਲੀ ਵਾਰੀ ਵੇਖਿਆ, ਤੇ ਜਿਹੜੇ ਤਰੀਕੇ ਨਾਲ ਇਹ ਤੁਹਾਨੂੰ ਸੜਕ ਪਾਰ ਕਰਾਉਣ ਡਏ ਸੀ, ਤੁਹਾਡੀ ਇਹਨਾਂ ਨੇ ਕੇਅਰ ਕੀਤੀ, ਮੈਨੂੰ ਇਹਨਾਂ ਦਾ ਨੇਚਰ ਬਹੁਤ ਵਧੀਆ ਲੱਗਾ ਤੇ ਦਿਲੋਂ ਹੀ ਇਹਨਾਂ ਨੂੰ ਮੈਂ ਪਸੰਦ ਕਰ ਬੈਠਾ ਉੱਥੇ। ਪਰ ਮੈਂ ਉੱਥੇ ਕੋਈ ਵੀ ਇਹੋ ਜਿਹੀ ਗੱਲ ਨਹੀਂ ਕੀਤੀ, ਤੇ ਇੰਨੇ ਚਿਰ ਤੋਂ ਮੈਂ ਫੋਨ ਵੀ ਲਾਉਣ ਡਿਆ ਵਾਂ, ਗੱਲ ਵੀ ਕਰਨ ਡਿਆ ਵਾਂ, ਤੇ ਮੈਂ ਫੋਨ ਤੇ ਵੀ ਇਹਨਾਂ ਦੇ ਨਾਲ ਕੋਈ ਮਾੜੀ ਚੰਗੀ ਗੱਲ ਨਹੀਂ ਕੀਤੀ ਅੱਜ ਤੱਕ। ਤੇ ਰਹੀ ਗੱਲ ਇਕੱਲਿਆਂ ਨੂੰ ਬੁਲਾਉਣ ਵਾਲੀ, ਮੈਂ ਅਸਲ ਦੇ ਵਿੱਚ ਇਹਨਾਂ ਨੂੰ ਬੁਲਾ ਕੇ ਇਹਨਾਂ ਦੀ ਪਸੰਦ ਨਾਪਸੰਦ ਜਾਣਨਾ ਚਾਹੁੰਦਾ ਸੀ। ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ ਸੀ ਕਿ ਮੈਂ ਤੁਹਾਨੂੰ ਪਸੰਦ ਵਾਂ? ਤੁਸੀਂ ਮੇਰੇ ਘਰਦਿਆਂ ਨੂੰ ਪੁੱਛ ਸਕਦੇ ਜੇ, ਮੈਨੂੰ ਬੜੇ ਰਿਸ਼ਤੇ ਆਏ ਆ, ਮੈਂ ਸਾਰੇ ਰਿਸ਼ਤਿਆਂ ਨੂੰ ਨਾਂਹ ਕਰ ਦਿੱਤੀ। ਇਹ ਪਹਿਲੀ ਕੁੜੀ ਆ ਜਿਹਨੂੰ ਮੈਂ ਆਪ ਪਸੰਦ ਕੀਤਾ ਤੇ ਆਪਣੇ ਕੋਲੋਂ ਅਪਰੋਚ ਕਰਨ ਡਿਆ ਵਾਂ ਕਿ ਮੈਨੂੰ ਇਹਨਾਂ ਦਾ ਰਿਸ਼ਤਾ ਚਾਹੀਦਾ ਵਾ। ਇਹਨਾਂ ਨੂੰ ਬੁਲਾ ਕੇ ਸਿਰਫ ਮੈਂ ਇਹ ਜਾਣਨਾ ਸੀ ਕਿ ਇਹ ਵੀ ਮੈਨੂੰ ਪਸੰਦ ਕਰਦੇ ਆ ਕਿ ਨਹੀਂ ਕਰਦੇ। ਤੇ ਜੇ ਮੈਂ ਐਦਾਂ ਕਿਤੇ ਘਰ ਗੱਲ ਕਰ ਦਿੰਦਾ ਜਾਂ ਸਿੱਧਾ ਰਿਸ਼ਤਾ ਭੇਜ ਦਿੰਦਾ ਤੇ ਫਿਰ ਗੱਲ ਹੋਰ ਹੋ ਜਾਣੀ। ਪਰ ਫਿਰ ਵੀ ਜੋ ਮੈਂ ਚਾਹੁੰਦਾ ਸੀ ਉਹ ਹੋਇਆ ਨਹੀਂ। ਇਸ ਕਰਕੇ ਮੈਂ ਹੁਣ ਆਪਣੇ ਸਾਰੇ ਪਰਿਵਾਰ ਨੂੰ ਨਾਲ ਲੈ ਕੇ ਆਇਆ ਕਿ ਆਪਾਂ ਤੁਹਾਡੇ ਸਾਰੇ ਜਾਣਿਆਂ ਦੇ ਨਾਲ ਬਹਿ ਕੇ ਗੱਲ ਕਰੀਏ ਕਿ ਆਹ ਗੱਲ ਜਿਹੜੀ ਆ ਮੇਰੇ ਦਿਲ ਵਿੱਚ ਚੱਲਣ ਡਈ ਸੀ।
ਜੇ ਹਾਈਓ ਗੱਲ ਪੁੱਛਣੀ ਸੀ ਤੇ ਤੁਸੀਂ ਮੇਰੀ ਮੰਮੀ ਨੂੰ ਵੀ ਤੇ ਪੁੱਛ ਹੀ ਸਕਦੇ ਸੀ।
ਵੇਖੋ ਜੀ, ਮੈਂ ਤੁਹਾਡੀ ਮੰਮੀ ਨਾਲ ਗੱਲ ਇਸ ਕਰਕੇ ਨਹੀਂ ਕੀਤੀ ਕਿ ਮੇਰੇ ਦਿਲ 'ਚ ਇਹ ਸੀ ਕਿਤੇ ਇਹ ਨਾ ਹੋਵੇ ਕਿ ਤੁਹਾਡੀ ਮੰਗਣੀ ਵਗੈਰਾ ਹੋਈ ਹੋਵੇ। ਮੈਂ ਇਹਨਾਂ ਦੇ ਨਾਲ ਗੱਲ ਕਰੂੰਗਾ, ਪਤਾ ਨਹੀਂ ਤੁਹਾਡੇ ਘਰ ਦੇ ਵਿੱਚ ਕਿੱਦਾਂ ਦਾ ਖਲਾਰਾ ਪੈ ਜੇ ਬਾਅਦ ਦੇ ਵਿੱਚ, ਕੀ ਸੋਚਣਗੇ ਮੇਰੇ ਬਾਰੇ। ਤੇ ਮੈਂ ਤੇ ਇਹੋ ਸੋਚ ਕੇ ਤੁਹਾਡੇ ਨਾਲ ਗੱਲ ਸਿੱਧੀ ਕਰ ਲਈ ਕਿ ਜੇ ਤੁਹਾਡੀ ਮੰਗਣੀ ਹੋਈ ਹੋਊਗੀ ਜਾਂ ਤੁਸੀਂ ਕਿਸੇ ਹੋਰ ਨੂੰ ਪਸੰਦ ਕਰਦੇ ਹੋਵੋਗੇ ਤੇ ਮੈਨੂੰ ਸਿੱਧੀ ਨਾਂਹ ਕਰ ਦੋਗੇ ਤੇ ਚਲੋ ਗੱਲ ਅੱਗੇ ਨਾ ਵਧੂਗੀ। ਪਰ ਮੈਨੂੰ ਕੀ ਪਤਾ ਸੀ ਵੀ ਆਹ ਕੁਝ ਹੋ ਜਾਣਾ ਵਾ, ਮੇਰਾ ਇੱਕ ਫੋਨ ਜਿਹੜਾ ਉਹ ਇੰਨਾ ਗਲਤ ਹੋ ਜਾਣਾ, ਜਦੋਂ ਕਿ ਇਹ ਤੋਂ ਪਹਿਲਾਂ ਅਸੀਂ ਕੋਈ ਇਦਾਂ ਦੀ ਗੱਲ ਕੀਤੀ ਵੀ ਨਹੀਂ ਹੈਗੀ।
ਜਦੋਂ ਫੋਨ ਤੇ ਗੱਲ ਕਰੀਏ ਨਾ, ਉਦੋਂ ਗੱਲ ਹੋਰ ਦੀ ਹੋਰ ਲੱਗਦੀ ਆ। ਆਹਮੋ ਸਾਹਮਣੇ ਬਹਿ ਕੇ ਜਦੋਂ ਗੱਲ ਕਰੀਏ, ਉਦੋਂ ਬੜਾ ਫਰਕ ਹੁੰਦਾ ਵਾ। ਆ ਵੇਖ ਲਓ ਹੁਣ, ਸਾਰੀ ਗੱਲ ਸਾਹਮਣੇ ਬਹਿ ਕੇ ਹੋ ਗਈ ਆ ਤੇ ਗੱਲ ਦੇ ਵਿੱਚ ਕੋਈ ਏਡਾ ਵੱਡਾ ਇਸ਼ੂ ਹੈ ਵੀ ਨਹੀਂ ਆ, ਜਿੱਡਾ ਵੱਡਾ ਇਸ਼ੂ ਬਣ ਡਿਆ ਸੀ।
ਵਾਕਿਆ ਭੈਣ ਜੀ, ਮੇਰਾ ਪੁੱਤ ਬੜਾ ਸਾਊ ਆ, ਮਿਹਨਤੀ ਵੀ ਬੜਾ ਆ। ਬੜੀਆਂ ਕੁੜੀਆਂ ਦੇ ਰਿਸ਼ਤੇ ਆਏ ਆ, ਇਹਨੂੰ ਕੋਈ ਕੁੜੀ ਪਸੰਦ ਨਹੀਂ ਆਈ। ਇਹ ਪਹਿਲੀ ਕੁੜੀ ਆ ਜਿਹੜੀ ਮੇਰੇ ਪੁੱਤ ਦੇ ਮਨ ਨੂੰ ਚੰਗੀ ਲੱਗੀ ਆ। ਬਾਕੀ ਭੈਣ ਜੀ, ਜੇ ਤੁਹਾਡੀ ਕੁੜੀ ਦੀ ਕਿਤੇ ਮੰਗਣੀ ਨਹੀਂ ਹੋਈ, ਤੁਹਾਡੀ ਸਾਰਿਆਂ ਦੀ ਸਹਿਮਤੀ ਹੋਵੇ, ਇਹ ਕੁੜੀ ਦਾ ਰਿਸ਼ਤਾ ਮੇਰੀ ਝੋਲੀ 'ਚ ਪਾ ਦਿਓ, ਜੇ ਸਾਡਾ ਮੁੰਡਾ ਤੁਹਾਨੂੰ ਪਸੰਦ ਆ ਤੇ।
ਨਾ ਆਂਟੀ, ਇਦਾਂ ਕਿਦਾਂ ਰਿਸ਼ਤਾ ਕਰ ਦਈਏ? ਇਦਾਂ ਵੀ ਕਦੀ ਰਿਸ਼ਤੇ ਹੁੰਦੇ ਆ? ਨਾ ਕੋਈ ਜਾਣ ਨਾ ਪਛਾਣ। ਨਾਲੇ ਵਿਚੋਲੇ ਕਿਹੜੇ ਕੰਮ ਨੂੰ ਹੁੰਦੇ ਆ? ਦੋਵੇਂ ਪਾਸੇ ਚੰਗੀ ਤਰ੍ਹਾਂ ਪਤਾ ਕਰਕੇ ਫੇਰ ਰਿਸ਼ਤਾ ਹੁੰਦਾ ਵਾ। ਨਾਲੇ ਅੱਜ ਕੱਲ੍ਹ ਤੇ ਆਪਣਾ ਕੋਈ ਰਿਸ਼ਤਾ ਕਰਾਵੇ ਨਾ, ਉਹਦੇ ਵਿੱਚ ਵੀ 100 ਦਾ ਰੱਖ ਜਾਂਦਾ ਵਾ, ਤੇ ਤੁਹਾਨੂੰ ਤਾਂ ਅਸੀਂ ਜਾਣਦੇ ਵੀ ਹੈ ਨਹੀਂ ਆ, ਤੁਸੀਂ ਰਿਸ਼ਤਾ ਮੰਗਣ ਡੈ ਪਏ ਜਾਣ ਕੇ।
ਬਿਲਕੁਲ ਸਹੀ ਕਹਿਣ ਦੇ ਸਰਦਾਰ ਜੀ। ਤੁਸੀਂ ਠਹਿਰੇ ਹੋ ਡਾਕਟਰ ਲੋਕ, ਤੁਸੀਂ ਰੋਜ਼ ਰੋਜ਼ ਕਮਾਉਣ ਵਾਲੇ, ਜਿੰਨੇ ਤੁਸੀਂ ਮੰਗ ਲੋਗੇ ਓਨੇ ਮਰੀਜ਼ਾਂ ਨੂੰ ਦੇਣੇ ਹੀ ਪੈਣੇ। ਤੇ ਅਸੀਂ ਛਈ ਸਮਾਈ ਕਮਾਉਣ ਵਾਲੇ, ਅਸੀਂ ਤੁਹਾਡੀਆਂ ਡਿਮਾਂਡਾਂ ਕਿੱਥੋਂ ਪੂਰੀਆਂ ਕਰਾਂਗੇ? ਤੁਸੀਂ ਤੇ ਨਿੱਤ ਆਏ ਦਿਨ ਕੋਈ ਨਾ ਕੋਈ ਡਿਮਾਂਡ ਕਰਿਆ ਕਰਨੀ, ਤੇ ਅਸੀਂ ਇੰਨੇ ਜੋਗੇ ਹੈ ਨਹੀਂ ਭਾਈ।
ਉਹ ਨਹੀਂ ਨਹੀਂ ਦੀਦੀ, ਮੈਂ ਵੀ ਤੇ ਇਸੇ ਘਰ 'ਚ ਵਿਆਹੀ ਆਈ ਆ। ਕੋਈ ਡਿਮਾਂਡ ਨਹੀਂ ਇਹਨਾਂ ਨੇ ਮੇਰੇ ਪੇਕਿਆਂ ਅੱਗੇ ਰੱਖੀ। ਮੈਂ ਤਾਂ ਖੁਦ ਵੀ ਨੌਕਰੀ ਕਰਦੀ ਆ। ਤੇ ਬਾਕੀ ਰਹੀ ਗੱਲ ਸੁਭਾਅ ਦੀ, ਭਾਜੀ ਦਾ ਸੁਭਾਅ ਤਾਂ ਬਹੁਤ ਵਧੀਆ ਆ।
ਬਾਕੀ ਸਾਡੀ ਕੋਈ ਡਿਮਾਂਡ ਨਹੀਂ ਹੈਗੀ ਦਾਜ ਦਹੇਜ ਦੇ, ਲਾਉਣ ਪਾਉਣ ਦੇ ਤਾਂ ਮੈਂ ਵੈਸੇ ਹੀ ਬੜਾ ਖਿਲਾਫ ਹਾਂ। ਮੈਨੂੰ ਇਹ ਕੰਮ ਉਦਾਂ ਵੀ ਪਸੰਦ ਨਹੀਂ ਹੈਗੇ। ਮੈਂ ਤਾਂ ਕਹਿੰਦਾ ਵਾ ਕਿ ਭਾਵੇਂ ਜੇ ਤੁਹਾਡੀ ਸਹਿਮਤੀ ਹੋਵੇ ਸਾਰਿਆਂ ਜਾਣਿਆਂ ਦੀ, ਤੇ ਤੁਸੀਂ ਅੱਜ ਹੀ ਭਾਵੇਂ ਮੇਰੇ ਨਾਲ ਕੁੜੀ ਨੂੰ ਤੋਰ ਦਿਓ, ਸਾਨੂੰ ਕੋਈ ਇਤਰਾਜ਼ ਨਹੀਂ।
ਹੈਂ, ਕੋਈ ਮੰਗ ਨਹੀਂ, ਕੋਈ ਦਾਜ ਦਹੇਜ ਨਹੀਂ ਲੈਣਾ? ਵਾਕਈ ਆ ਤੇ ਕੰਮ ਹੀ ਬੜਾ ਵਧੀਆ ਹੋ ਗਿਆ। ਐਦਾਂ ਤੇ ਸਾਡਾ 10-15 ਹਜ਼ਾਰ 'ਚ ਸਰ ਜਾਣਾ ਵਾ। ਇਹ ਤੇ ਆਪਣੇ ਮੂੰਹੋਂ ਕਹਿਣ ਡੇ ਨੇ ਕਿ ਚੁੰਨੀ ਚੜਾ ਕਰ ਲਓ, ਹੋਰ ਕੀ ਚਾਹੀਦਾ ਸਾਨੂੰ? ਐਦਾਂ ਕਰਦੀ ਆ, ਇਹਨਾਂ ਲਈ ਚਾਹ ਬਣਾ ਕੇ ਲਿਆਉਣੀ ਆ। ਚਲੋ ਛੱਡੋ ਸਾਰੀਆਂ ਗੱਲਾਂ। ਗੱਲ ਤੇ ਭਾਜੀ ਦੀ ਸਹੀ ਸੀ ਵੀ ਫੋਨ ਤੇ ਜਦੋਂ ਗੱਲਾਂ ਹੋ ਜਾਣ, ਵਾਧਾ ਘਾਟਾ ਤੇ ਹੋ ਹੀ ਜਾਂਦਾ ਏ। ਤੇ ਚਲੋ ਸਾਨੂੰ ਵੀ ਸੁਣ ਚ ਭੁਲੇਖਾ ਲੱਗ ਗਿਆ, ਨਾਲੇ ਸਾਡੀ ਧੀ ਸੀ, ਜੇ ਕੋਈ ਗੱਲਬਾਤ ਹੁੰਦੀ ਗੁੱਸਾ ਸਾਨੂੰ ਹੀ ਲੱਗਣਾ ਸੀ, ਧੀ ਵਾਲੇ ਜੀ ਹੋਏ। ਹਨਾ, ਗੱਲ ਠੀਕ ਆ ਨਾ? ਆਹੋ, ਤੇ ਚਲੋ ਬੜੇ ਚਿਰ ਦੀਆਂ ਗੱਲਾਂ ਬਾਤਾਂ ਕਰਨ ਡੇ, ਤੁਸੀਂ ਕਰੋ ਰਿਸ਼ਤੇ ਦੀਆਂ ਗੱਲਾਂ ਤੇ ਮੈਂ ਚਾਹ ਬਣਾ ਕੇ ਲਿਆਉਂਦੀ ਆ।
ਨਹੀਂ ਮੰਮੀ, ਐਦਾਂ ਕਿੱਦਾਂ ਆਪਾਂ ਇੱਕਦਮ ਹਾਂ ਕਰ ਦਈਏ? ਮੈਨੂੰ ਹਲੇ ਟਾਈਮ ਚਾਹੀਦਾ ਸੋਚਣ ਵਾਸਤੇ।
ਲੈ ਹਾਂ, ਚੰਗੀ ਭਲੀ ਗੱਲ ਬਣਨ ਲੱਗੀ ਆ। ਮੈਨੂੰ ਲੱਗਦਾ ਵੀ ਇਹਨੇ ਸਿਆਪਾ ਪਾ ਦੇਣਾ ਕੋਈ ਨਾ ਕੋਈ। ਸਰਦਾਰ ਜੀ, ਆਇਓ ਹਾਂ ਜਰੀ ਕੁ, ਗੱਲ ਕਰਨੀ ਕੋਈ।
ਐਦਾਂ ਥੋੜੀ ਇੰਨੀ ਜਲਦਬਾਜ਼ੀ ਦੇ ਵਿੱਚ ਰਿਸ਼ਤੇ ਹੋ ਜਾਂਦੇ ਆ।
ਕੋਈ ਨਹੀਂ ਧੀਏ, ਤੂੰ ਟਾਈਮ ਲੈ ਲਾ। ਜੇ ਤੈਨੂੰ ਮੁੰਡਾ ਪਸੰਦ ਹੋਊਗਾ ਨਾ ਤੇ ਫੇਰ ਰਿਸ਼ਤਾ ਕਰਿਓ, ਕੋਈ ਕਾਹਲੀ ਨਹੀਂ ਗੀ।
ਹਾਂ ਦੱਸ।
ਆਹ ਕੀ ਕਰਨ ਡਈ ਮੋਟੇ ਦਿਮਾਗ ਵਾਲੀ?
ਕੀ ਕਰਤਾ ਉਹਨੇ?
ਦੱਸ, ਚੰਗਾ ਭਲਾ ਰਿਸ਼ਤਾ ਆਉਣ ਡਿਆ ਵਾ, ਖਾਨਦਾਨੀ ਬੰਦੇ ਲੱਗਣ ਡੇ ਆ, ਤੇ ਇਹ ਆਖੀ ਜਾਣ ਡਈ ਮੈਨੂੰ ਟਾਈਮ ਚਾਹੀਦਾ।
ਉਹ ਸਭ ਤੋਂ ਵੱਧ ਤੂੰ ਹੀ ਔਖੀ ਸੀ।
ਹਾਂ, ਮੈਂ ਮੰਨਦੀ ਆ ਵੀ ਮੈਂ ਇਸ ਗੱਲ ਤੋਂ ਗੁੱਸੇ ਸੀ, ਪਰ ਹੁਣ ਜੇ ਅਗਲੇ ਘਰ ਆ ਗਏ ਆ, ਆਣ ਕੇ ਮਾਫੀਆਂ ਮੰਗਣ ਡੇ ਆ, ਤਾਂ ਹੋਰ ਸਾਨੂੰ ਕੀ ਚਾਹੀਦਾ ਵਾ? ਨਾਲੇ ਸਾਰੇ ਜੀ ਨੌਕਰੀਆਂ ਤੇ ਲੱਗੇ ਆ। ਉਹ ਵਹੁਟੀ ਵੀ ਆਖਣ ਡਈ ਨਿੱਕੀ ਉਹਨਾਂ ਦੀ ਵੀ ਮੈਂ ਵੀ ਨੌਕਰੀ ਕਰਦੀ ਆ, ਉਹ ਵੀ ਨੌਕਰੀ ਕਰਦਾ ਵਾ। ਨਹੀਂ ਤੇ ਨੌਕਰੀਆਂ ਵਾਲੇ ਦਾ ਨਾ ਮੂੰਹ ਕੰਨਾਂ ਤੱਕ ਪਾਟੇ ਹੁੰਦੇ ਆ, ਦਾਜ ਮੰਗਦੇ ਆ। ਇਹਨਾਂ ਨੇ ਆਪਣੇ ਮੂੰਹੋਂ ਕਹਿ ਛੱਡਿਆ ਵੀ ਕੋਈ ਚੀਜ਼ ਨਹੀਂ ਚਾਹੀਦੀ, ਤੇ ਇਹ ਤੋਂ ਵੱਧ ਹੋਰ ਚੰਗੀ ਗੱਲ ਕਿਹੜੀ ਹੋ ਸਕਦੀ ਆ? ਅਸੀਂ ਤੇ ਕਰਜ਼ਾਈ ਹੋ ਜਾਂਗੇ। ਕੁੜੀਆਂ ਦੇ ਵਿਆਹ ਤੇ ਪਤਾ ਕਿੰਨਾ ਖਰਚਾ ਹੁੰਦਾ ਵਾ?
ਤੇ ਇਹਨੂੰ ਕਿਹੜਾ ਹੋਰ ਪਾਇਲਟ ਚਾਹੀਦਾ ਵਾ?
ਜੀਤਾ, ਇਦਾਂ ਕਿੱਦਾਂ ਰਿਸ਼ਤਾ ਕਰ ਦਈਏ? ਕੋਈ ਜਾਣ ਨਹੀਂ, ਕੋਈ ਪਛਾਣ ਨਹੀਂ, ਕੋਈ ਵਿਚੋਲਾ ਨਹੀਂ ਵਿੱਚ।
ਸਾਡੀ ਜਾਣ ਪਛਾਣ ਨਹੀਂ ਨਾ, ਤੁਹਾਡੀ ਭੈਣ ਦੀ ਤੇ ਹੈਗੀ ਆ। ਪਹਿਲਾਂ ਫੋਨ ਤੇ ਮਿੱਠੀਆਂ ਮਿੱਠੀਆਂ ਗੱਲਾਂ ਕਰਕੇ ਅਗਲੇ ਦਾ ਦਿਲ ਮੋਹ ਲਿਆ ਤੇ ਹੁਣ ਆਂਦੀ ਆ ਵੀ ਮੈਨੂੰ ਅਜੇ ਵੀ ਟਾਈਮ ਚਾਹੀਦਾ। ਤੁਸੀਂ ਚੁੱਪ ਕਰਕੇ ਨਾ ਇਹਨੂੰ ਜਿੱਦਾਂ ਮਰਜ਼ੀ ਹੁੰਦਾ ਤੇ ਮਨਾਓ ਤੇ ਰਿਸ਼ਤਾ ਕਰਕੇ ਤੇ ਨਾਲੇ ਗਲੋਂ ਲਾਓ। ਕੱਲ ਨੂੰ ਕਿਤੇ ਹੋਰ ਕੋਈ ਰਿਸ਼ਤਾ ਆ ਜਾਏਗਾ ਤੇ ਅਗਲੇ ਨੂੰ ਪਤਾ ਲੱਗ ਗਿਆ ਨਾ ਕਿ ਇਹਨੇ ਭਾਨੀ ਮਾਰਤੀ ਵੀ ਪਹਿਲਾਂ ਕਿਸੇ ਨਾਲ ਗੱਲਾਂ ਕਰਦੀ ਰਹੀ, ਤੇ ਸਾਰੀ ਉਮਰ ਰਿਸ਼ਤਾ ਨਹੀਂ ਹੋਣਾ। ਮੁੜ ਕੇ ਇੱਥੇ ਬਾਲ ਛੜਿਓ ਬੂਹੇ 'ਚ, ਫਿਰ ਚੰਗੇ ਰਹੋਗੇ? ਹੁਣ ਤਾਂ ਅਗਲੇ ਆਪਣੇ ਘਰ ਆਣ ਕੇ ਮੰਗਣ ਦੇ ਰਿਸ਼ਤਾ, ਨਾਲੇ ਸਾਡੀ ਰਹਿ ਰਹਿ ਗਈ ਆ, ਸਾਡੀ ਲੱਤ ਉੱਤੋਂ ਦੀ ਹੋ ਗਈ। ਕੱਲ ਨੂੰ ਕੋਈ ਗੱਲ ਕਰਨਗੇ, ਕੋਈ ਮੰਗਣਗੇ, ਅਸੀਂ ਕਹਿ ਤੇ ਦਵਾਂਗੇ ਵੀ ਤੁਸੀਂ ਘਰ ਆਣ ਕੇ ਆਪੇ ਰਿਸ਼ਤਾ ਲੈ ਕੇ ਗਏ ਹੋ। ਸੋਚੋ ਨਾ ਕੁਛ।
ਗੱਲ ਤਾਂ ਤੇਰੀ ਵੀ ਠੀਕ ਆ।
ਮੈਂ ਗਲਤ ਹੁੰਨੀ ਕਦੋਂ ਆ? ਬਸ ਮੈਨੂੰ ਤੁਸੀਂ ਮੰਨਦੇ ਹੀ ਨਹੀਂ ਆ, ਗੱਲਾਂ ਮੇਰੀਆਂ ਸਾਰੀਆਂ ਸਹੀ ਹੁੰਦੀਆਂ ਵਾ। ਕੋਈ ਗੱਲ ਨਹੀਂ, ਜੇ ਟਾਈਮ ਮੰਗਦੀ ਆ ਤੇ ਮੰਗ ਲਾਂ ਦੋ ਟਾਈਮ, ਥੋੜਾ ਬਹੁਤ ਟਾਈਮ ਮੰਗਦੇ ਆ, ਪਰ ਉਹਨੂੰ ਚੰਗੀ ਤਰ੍ਹਾਂ ਸਮਝਾਓ ਵੀ ਇਹ ਤੋਂ ਰਿਸ਼ਤਾ ਤੈਨੂੰ ਵਧੀਆ ਹੋਰ ਕਿਤੇ ਮਿਲਣਾ ਨਹੀਂ ਆ।
ਨਹੀਂ, ਮੈਂ ਤੇ ਇੱਕ ਗੱਲ ਹੋਰ ਆਨਾ, ਜਿੱਦਾਂ ਤੂੰ ਆਹ ਗੱਲ ਮੇਰੇ ਖਾਨੇ 'ਚ ਪਾਈ ਆ ਨਾ, ਸੰਦੀਪ ਨੂੰ ਵੀ ਇਹੋ ਗੱਲ ਕਹਿ, ਉਹਨੂੰ ਵੀ ਮਨਾ ਕਿਸੇ ਤਰ੍ਹਾਂ।
ਮੇਰੀ ਮੰਨਣੀ ਉਹਨੇ?
ਮੰਨਣੀ ਕਿਉਂ ਨਹੀਂ ਆ? ਤੂੰ ਭਾਬੀ ਆ ਉਹਦੀ ਫਿਰ ਵੀ।
ਹੌਲੀ ਬੋਲੋ, ਬਾਹਰ ਬੈਠੇ ਸਾਰੇ। ਭਾਬੀ ਮੈਨੂੰ ਮੰਨਿਆ ਹੀ ਕਿੱਦਣ ਉਹਨੇ?
ਮੇਰੀ ਗੱਲ ਸੁਣ। ਉਹ ਸਾਰਾ ਕੁਝ ਮੰਨੂਗੀ, ਤੂੰ ਪਿਆਰ ਨਾਲ ਉਹਦੇ ਨਾਲ ਇੱਕ ਵਾਰੀ ਉਹਨਾਂ ਗੱਲ ਤੇ ਕਰਕੇ ਵੇਖ।
ਚੱਲ ਵੇਖ ਲਾਂਗੇ ਜੇ ਤੁਸੀਂ ਕਹਿੰਦੇ ਹੋ ਤੇ, ਮੈਨੂੰ ਨਹੀਂ ਲੱਗਦਾ ਵੀ ਇਹ ਮੇਰੀ ਗੱਲ ਮੰਨੇਗੀ।
ਉਹ ਤੇਰੀ ਮੰਨ ਲੈਣੀ ਆ ਉਹਨੇ, ਜਿੱਦਾਂ ਮੈਂ ਮੰਨਦਾ ਨਾ, ਉਹ ਵੀ ਮੰਨਣ ਲੱਗ ਪਊਗੀ।
ਮੈਂ ਤੇ ਉਹਦਾ ਭਲਾ ਵੀ ਕਰਾਂਗੀ ਨਾ, ਉਹਨੇ ਸੋਚਣਾ ਵੀ ਇਹ ਮੇਰਾ ਬੁਰਾ ਹੀ ਕਰਨ ਡਈ ਆ।
ਨਹੀਂ, ਤੂੰ ਗੱਲ ਕਰ, ਕੋਈ ਨਹੀਂ। ਜੇ ਉਹਨੇ ਟਾਈਮ ਲੈ ਲਿਆ ਵਾ ਨਾ, ਉਹਨਾਂ ਨੂੰ ਹਫਤੇ ਦਾ ਟਾਈਮ ਦੇ ਦਿੰਨੇ ਆ, ਤੇ ਤੂੰ ਬਹਿ ਕੇ ਸੰਦੀਪ ਨਾਲ ਗੱਲ ਕਰ, ਨਾਲੇ ਮੰਮੀ ਨਾਲ ਵੀ ਗੱਲ ਕਰੀ ਬੈਠ ਕੇ।
ਚਲੋ ਠੀਕ ਆ, ਤੁਹਾਡੇ ਕਹਿਣ ਤੇ ਮੈਂ ਗੱਲ ਕਰਾਂਗੀ ਤੇ ਤੁਸੀਂ ਵੀ ਸਮਝਾ ਲਿਓ ਆਪਣੇ ਪੱਖੋਂ।
ਕੋਈ ਨਹੀਂ, ਮੈਂ ਹੁਣ ਜਾ ਕੇ ਆਪਣੇ ਤਰੀਕੇ ਨਾਲ ਗੱਲ ਕਰ ਲੈਣਾ।
ਹਾਂ ਤੇ ਗੱਲ ਹੀ ਵਧੀਆ ਹੋ ਜਾਣੀ ਆ ਤੇ ਨਾ ਸਾਡਾ ਕੋਈ ਖਰਚਾ ਲੱਗਣਾ ਨਾ ਕੁਛ, ਤੇ ਚਲੋ ਨਿਕਲੇਗੀ ਤੇ ਸਾਡੇ ਗਲੋਂ ਵੀ ਲੱਥੂਗੀ।
ਸਹੀ ਕਿਹਾ ਆਂਟੀ ਜੀ ਸੰਦੀਪ ਨੇ, ਸਾਨੂੰ ਥੋੜਾ ਜਿਹਾ ਟਾਈਮ ਚਾਹੀਦਾ ਵਾ। ਅਸਲ 'ਚ ਗੱਲ ਇਦਾਂ ਵਾ ਵੀ ਤੁਸੀਂ ਠਾਹ ਸੋਟਾ ਤੇ ਆਣ ਕੇ ਮਾਰ ਦਿੱਤਾ ਵਾ, ਨਾਲੇ ਏਡੇ ਵੱਡੇ ਫੈਸਲੇ ਜਿਹੜੇ ਯਕਦਮ ਤੇ ਲਏ ਨਹੀਂ ਜਾਂਦੇ। 100 ਰਿਸ਼ਤੇਦਾਰਾਂ ਨਾਲ ਗੱਲਾਂ ਕਰਨੀਆਂ ਹੁੰਦੀਆਂ ਵਾ, ਸਲਾਹ ਬਾਤ ਕਰਨੀ ਹੁੰਦੀ ਆ, ਫਿਰ ਹੀ ਦੱਸਣਾ ਹੁੰਦਾ ਵਾ। ਤੇ ਇਦਾਂ ਕਰੋ, ਸਾਨੂੰ ਤੁਸੀਂ ਥੋੜਾ ਜਿਹਾ ਟਾਈਮ ਦੇ ਦਿਓ ਤੇ ਅਸੀਂ ਤੁਹਾਨੂੰ ਸਲਾਹ ਕਰਕੇ ਦੱਸ ਦਾਂਗੇ।
ਕੋਈ ਨਹੀਂ ਪੁੱਤ, ਤੁਸੀਂ ਆਪਣੀ ਤਸੱਲੀ ਕਰੋ, ਸਾਰਾ ਵੇਖ ਜਾਂਚ ਕੇ, ਸ਼ੱਕ ਘਰ ਵੀ ਆਓ ਤੁਸੀਂ, ਵੇਖ ਜਾ ਕੇ ਫੇਰ ਰਿਸ਼ਤਾ ਕਰੋ। ਇਹ ਰਿਸ਼ਤੇ ਦਾ ਕੰਮ ਆ, ਰਿਸ਼ਤਾ ਵੇਖ ਜਾ ਕੇ ਕਰਨਾ ਚਾਹੀਦਾ ਵਾ।
ਉਹ ਨਹੀਂ, ਕੋਈ ਗੱਲ ਨਹੀਂ ਆਂਟੀ ਜੀ, ਤੁਸੀਂ ਕਿਹੜਾ ਝੂਠ ਬੋਲਣ ਡਏ ਜੇ। ਨਾਲੇ ਵਾਹਿਗੁਰੂ ਜੋ ਵੀ ਕਰੂਗਾ ਨਾ, ਵਧੀਆ ਹੀ ਕਰੂਗਾ। ਕੋਈ ਗੱਲ ਨਹੀਂ, ਤੁਸੀਂ ਫਿਕਰ ਨਾ ਕਰੋ। ਬਾਕੀ ਭਾਜੀ, ਮੈਨੂੰ ਤੁਹਾਡੀ ਆਹ ਗੱਲ ਬਹੁਤ ਵਧੀਆ ਲੱਗੀ, ਤੁਸੀਂ ਜਿਹੜੀ ਘਰ ਆ ਕੇ ਗੱਲ ਕਰ ਲਈ ਆ। ਠੀਕ ਆ, ਸਾਡੇ ਦਿਲ 'ਚ ਗੁੱਸੇ ਨਾਰਾਜ਼ਗੀਆਂ ਹੈਗੀਆਂ ਸੀ, ਪਰ ਜਦੋਂ ਤੁਸੀਂ ਆਣ ਕੇ ਗੱਲ ਕੀਤੀ ਹੈ ਨਾ, ਸਾਡਾ ਗੁੱਸਾ ਸਾਰਾ ਦੂਰ ਹੋ ਗਿਆ ਵਾ। ਮੈਨੂੰ ਤੁਹਾਡੀ ਇਹੋ ਗੱਲ ਬਹੁਤ ਵਧੀਆ ਲੱਗੀ ਹੈ। ਬਾਕੀ ਜੇ ਸਾਡੇ ਕੋਲ ਵੀ ਕੁਝ ਮਾੜਾ ਚੰਗਾ ਲਫ਼ਜ਼ ਨਿਕਲ ਗਿਆ ਹੋਊਗਾ ਨਾ ਮੂੰਹੋਂ, ਤੇ ਸਾਨੂੰ ਵੀ ਮਾਫ ਕਰ ਦਿਓ। ਤੇ ਹੁਣ ਤੁਸੀਂ ਗੁੱਸੇ ਨਾਰਾਜ਼ਗੀ ਕੋਈ ਨਾ ਆਪਣੇ ਮਨ ਵਿੱਚ ਰੱਖਿਓ। ਜੀਤਾ, ਲੈ ਆ ਚਾਹ, ਮੈਂ ਟੇਬਲ ਲੈ ਕੇ ਆਉਣਾ।